ਲਓ ਜੀ, ਕਣਕ ਬੀਜ ਕੇ ਵੱਟਾਂ ਪਾਉਣ ਆਏ ਸੀਗੇ ਤੇ ਜਦੋਂ ਵੱਟਾਂ ਪਾਉਣ ਆਏ ਤੇ ਸਾਡੇ ਅੰਦਰ ਸੱਪ ਨੇ ਲਾਹੀ ਪਈ ਸੀ ਕੰਜ। ਆਹ ਦੇਖੋ, ਉਹ ਵੀ ਅੱਖਾਂ ਉੱਖਾਂ ਨਾ, ਉਹ ਭਾਵੇਂ ਡਰ ਲੱਗਦਾ ਉਹਦੇ ਸੱਪ ਵਿੱਚ ਬੈਠਾ। ਅੱਖਾਂ ਤੇ ਵੀ ਹੁੰਦੀ ਹੈਗੇ ਹੈਂ, ਅੱਖਾਂ ਤੇ ਵੀ ਹੁੰਦੀ ਓਏ। ਆਹ ਦੇਖੋ ਨਾ, ਬਟੇ ਜੀ ਬਾਹਲੇ ਖਾਧੇ ਪਏ ਕਿ ਪੂਰਾ ਔਖਾ ਹੋ ਕੇ ਲਾਹੀ ਸੀਗੀ। ਹੈਂ? ਕੈ ਫੁੱਟ ਦਾ ਸੱਪ ਹੋਊ? ਲਾਈਂ ਕੰਨ ਨਾਲ। ਕੰਨ ਤੋਂ ਵੀ ਟੱਪ ਗਿਆ। ਹੈਂ? 6 ਫੁੱਟ ਦਾ।
6 ਇੰਚ ਕੱਦ ਹੈ ਮੇਰਾ।
ਫਿਰ ਟੱਪ ਗਿਆ ਉੱਤੋਂ, 6 ਫੁੱਟ ਦਾ ਸੱਪ ਹੋ ਗਿਆ। ਹੈਂ?
ਮੂੰਹ ਬਾਹਲਾ ਤਕੜਾ ਵਾ।
ਹੈਂ? ਉਵੇਂ ਹੀ ਹੈ ਨਾ ਓਏ, ਭਾਵੇਂ ਨਾ ਡਰ ਲੱਗਦਾ। ਐ ਖਿੱਚੀ ਨੂੰ ਸਿੱਧੀ ਕਰੀਂ, ਪਾੜਦੀ ਹੈਗੀ। ਦੇਖ ਓਏ।
ਅੰਦਰ ਤੱਤੀ ਜੀ ਹੈ, ਉਹ ਕਿਤੇ ਹੁਣੀ ਨਾ ਲੱਗ ਜਾਵੇ।
ਤੱਤੀ ਨੂੰ, ਤੱਤੀ ਨੂੰ ਰੋਟਾਵੇਟਰ ਤੇ ਚੜਾਈ।
ਗਰਮ ਤਾਂ ਹੈਗੀ ਹੈ ਫਿਰ।
ਤੇ ਉਹ ਛਿੰਬਾਂ ਵਾਲਾ ਸੀ ਨਾ ਓਏ। ਕੋਡੀਆਂ ਵਾਲਾ ਸੀ। ਐਂ ਤਾਂ ਲੱਗਦਾ ਨਾ ਜਿਵੇਂ ਸੱਪ ਹੀ ਹੁੰਦਾ ਫੜਿਆ ਹੱਥ 'ਚ। ਇਹ ਕਾਹਦੇ ਕੰਮ ਆਉਂਦੀ ਹੈ?
ਆ ਕੁੱਤਿਆਂ ਜਿਹੇ ਨੂੰ ਨੀ ਪਾਂ ਜੀ ਪਈ ਜਾਂਦੀ।
ਆ ਖੁਰਕ ਜੀ ਵਾਲਿਆਂ ਨੂੰ?
ਹਾਂ।
ਫੇਰ ਉਹਨੂੰ ਖਵਾ ਦੇ ਉਹਨਾਂ ਨੂੰ?
ਉਹਨੂੰ ਪਾ ਦੇ, ਰੋਟੀ 'ਚ ਪਾ ਕੇ।
ਗੁੜ 'ਚ ਪਾ ਕੇ ਕਿ ਰੋਟੀ 'ਚ?
ਪਾ ਦੇ।
ਹੈਂ?
ਚ ਹੀ ਪਾ ਦੇ। ਉਹਦੇ ਕੰਮ ਆ ਗਈ।
ਫਿਰ ਹੁਣ ਆਪਾਂ ਲੈ ਕੇ ਚੱਲਾਂਗੇ ਇਹਨੂੰ।
ਲੈ ਚੱਲਦੇ।
ਨਾ ਊਂ ਵੀ ਪਸ਼ੂਆਂ ਮੱਝਾਂ ਮੁੱਝਾਂ ਨੂੰ ਦਿੰਦੇ ਹੁੰਦੇ, ਕਹਿੰਦੇ ਕਿਵੇਂ ਹੁੰਦੀ ਹੈ?
ਉਹ ਭਗਤ ਨੂੰ ਪਤਾ, ਆਪਣੇ ਨੂੰ ਸਿਆਣਾ ਬੰਦਾ। ਹੁਣ ਆਹ ਸੀ ਕਿ ਜੇ ਮਿਲ ਗਈ ਤੇ ਚੱਕ ਲਈ।
ਤੇ ਮਿਲ ਗਈ।
ਬਸ ਲੈ ਚੱਲਾਂਗੇ ਹੁਣ ਆਪਾਂ। ਇਹ ਬੜੀ ਤਕੜੀ, ਬਹੁਤ।
ਲਓ ਜੀ, ਸਾਡੇ ਤਾਂ ਇਹਨੂੰ ਕਹਿੰਦੇ ਆ ਕੰਜ, ਕੰਜ ਕਹਿ ਜਾਂਦੇ, ਸੋਡੇ ਦੱਸੋ ਵੀ ਕੀ ਕਹਿੰਦੇ ਆ, ਸੱਪ ਆਹ ਲਾਹ ਜਾਂਦੇ ਛੁਲਕਾ ਜਿਹਾ। ਹੂੰ, ਡਾਕਟਰੀ ਪੂਰੀ ਕਰ ਰਿਹਾ ਤੂੰ।
ਤੇ ਹੋਰ। ਉਹ ਇੱਥੋਂ ਬਾਹਲੇ ਤੰਗ ਹੋ ਕੇ ਲਾਹੀ ਹੈ।
ਇੱਥੇ ਔਖਾ ਹੋ ਗਿਆ, ਦੇਖ ਦੇਖ।
ਕਿੰਨੀ ਵੱਧਦੀ ਹੈ। ਦੇਖ।
ਚਿਪ ਗਈ ਨਾ ਓਏ।
ਇਹ ਤਾਂ ਮੈਨੂੰ ਲੱਗਦਾ 6.5 ਫੁੱਟ ਦਾ ਹੋਊ। 6.5 ਫੁੱਟ ਦਾ ਹੋਊ ਤਾਂ।
ਪੱਕੇ ਹੋ 6.5 ਫੁੱਟ ਦਾ ਮੌਜ ਨਹੀਂ।
ਚੱਲ ਫਿਰ ਹੁਣ ਇਹਨੂੰ ਲੈ ਚੱਲਦੇ ਹਾਂ, ਭਗਤ ਨੇ ਆਖਿਆ ਸੀ। ਆਹ ਯਾਰ ਲੈ ਗਈ ਕਹਿੰਦਾ ਜੀ ਦੂਜੀ ਤਾਂ।
ਲਓ ਜੀ, ਇਹਨੂੰ ਲੈ ਕੇ ਚੱਲੇ ਘਰੇ ਤੇ ਦੇਵਾਂਗੇ ਕੋਈ ਦਵਾਈ ਦੂਈ ਬਣਾਵਾਂਗੇ ਦੇਸੀ ਇਹਦੀ।
ਭਗਤ ਦੱਸਦਾ ਸੀਗਾ, ਆਂਹਦਾ ਲੈ ਆਈਂ।
ਠੀਕ ਆ। ਲਓ ਜੀ, ਕਣਕ ਬੀਜਤੀ ਤੇ ਕਣਕ ਨੂੰ ਤੜਕੇ ਲਾਵਾਂਗੇ ਪਾਣੀ। ਪਹਿਲੇ ਤੋਂ ਪਹਿਲਾ ਪਾਣੀ ਤੜਕੇ ਲਾਵਾਂਗੇ ਕਣਕ ਨੂੰ। ਆਹ ਦੇਖੋ। ਤੇ ਐਂ ਦੱਸੋ ਫਿਰ ਵੱਟਾਂ ਹੈਗੀਆਂ ਆਪਣੀਆਂ ਪੂਰੀਆਂ ਐਂ ਸਿੱਧੀਆਂ ਗਜ ਵਰਗੀਆਂ।
ਤੇ ਆ ਨਾਲ ਨਾਲ ਬਾਣ ਨੀਵਾਂ ਤੇ ਬੰਗੀ ਪਾਤੀ, ਇਧਰ ਪਾਣੀ ਟੁੱਟਦਾ। ਬੰਗੀ ਪਾਈ ਹੈ ਇੱਕ ਪਲਾਂਘ ਦੀ, ਵੀ ਜਿਹੜਾ ਪਾਣੀ ਛੱਡਣਾ ਸਾਰੀ ਫਿਰ ਜੇ ਉਦੋਂ ਦਾ ਟੋਕ ਬੰਦ ਕਰਦੇ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਮਿੱਤਰਾਂ ਦਾ ਧੰਨਵਾਦ। ਤੇ ਮੰਦਰ ਨੇ ਕੀ ਕਰਤਾ ਹੁਣ? ਸੀਟ ਥੱਲੇ ਧਰਤੀ ਡਰਾਉਣ ਨੂੰ। ਦੇਖੀ ਮੂੰਹ ਜਾਵੇ ਦਾ ਕਿ ਡਰ ਤਾਂ ਭਰਾ ਸੱਚੀ ਲੱਗਦਾ।